ਪਰ ਕਿਸੇ ਦੀ ਧੀ ਪੜ੍ਹ ਕੇ ਕੈਨੇਡਾ ਗਈ, ਕੈਨੇਡਾ ਜਾ ਕੇ ਪਿਤਾ ਦਾ ਵੀਜ਼ਾ ਅਪਲਾਈ ਕੀਤਾ, ਪਿਓ ਦਾ ਵੀਜ਼ਾ ਆਇਆ ਤੇ ਪਿਓ ਲੈ ਕੇ ਟਿਕਟ, ਜਿਹਨੂੰ ਪਤਾ ਨਹੀਂ, ਜਿਹੜਾ ਚੰਡੀਗੜ੍ਹ ਤੱਕ ਨਹੀਂ ਗਿਆ, ਅੱਜ ਦਿੱਲੀ ਤੱਕ ਗਿਆ। ਤੇ ਦਿੱਲੀ ਪਾਸਪੋਰਟ ਫੜ ਕੇ, ਸਮਾਨ ਜਮ੍ਹਾਂ ਕਰਾ ਕੇ, ਹੱਥ 'ਚ ਬੋਰਡਿੰਗ ਪਾਸ, ਇੰਨੇ ਨੰਬਰ ਸੀਟ ਤੇ ਬਹਿਣਾ ਹੈ। ਜਦੋਂ ਉਹ ਜਹਾਜ਼ ਦੀ ਐ ਤਾਕੀ 'ਚ ਵੜਦਾ, ਅੱਗੋਂ ਠੰਡੀ ਹਵਾ ਪੈਂਦੀ ਹੈ ਨਾ, ਇਹ ਜਿਹੜੀ ਠੰਡ ਪਿਓ ਨੂੰ ਪੈਂਦੀ ਹੈ, ਇਹ ਪਿਓ ਹੀ ਜਾਣਦਾ। ਧੀ ਨੇ ਮੈਨੂੰ ਕੈਨੇਡਾ ਵਿਖਾਤਾ ਯਾਰ, ਮੈਨੂੰ ਜਹਾਜ਼ਾਂ 'ਚ ਚਾੜਤਾ ਧੀ ਨੇ, ਮੇਰੇ ਪੁੱਤ ਨੇ, ਧੀ ਨੇ ਕਿੱਥੇ ਤੱਕ ਮੈਨੂੰ ਪਹੁੰਚਾਤਾ। ਇਹ ਇੱਜ਼ਤਾਂ, ਇਹ ਸਤਿਕਾਰ, ਇਹ ਉਹਨਾਂ ਪਿਓਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਪੁੱਛ ਕੇ ਵੇਖੋ ਜਿਹੜੇ ਐਦਾਂ ਪਹੁੰਚੇ ਆ ਕਿਤੇ ਨਾ ਕਿਤੇ।